ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਮੁਲਾਜ਼ਮ ਮੰਗਾਂ, ਤੁਹਾਡੇ ਕੀ ਵਿਚਾਰ ਆ ਜੀ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਪੰਜਾਬ ਦੇ ਮੁ- ਮੁਲਾਜ਼ਮਾਂ ਦਾ ਡੀਏ ਵਿੱਚ ਕਦੋਂ ਤੱਕ ਵਾਧਾ ਕਰ ਸਕਦੇ?
ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਾਂਝੇ ਫਰੰਟ ਆਗੂ ਨੇ ਕਈ ਮੀਟਿੰਗਾਂ ਹੋ ਚੁੱਕੀਆਂ ਨੇ ਜੀ, ਪਰ ਕਈ ਮੀਟਿੰਗਾਂ ਅੱਗੇ ਪਾ ਦਿੱਤੀਆਂ ਗਈਆਂ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ ਨਾਲ, ਵਿੱਤ ਹਰਪਾਲ ਸਿੰਘ ਚੀਮਾ ਨਾਲ ਸਾਂਝੇ ਫਰੰਟ ਆਗੂ ਦੀ ਮੀਟਿੰਗ ਹੋਊਗੀ, ਉਸ ਦੇ ਵਿੱਚ ਮੁਲਾਜ਼ਮ ਡੀਏ ਦੇ ਵਿੱਚ ਤੇਰਾਂ ਪਰਸੈਂਟ ਵਾਧਾ ਕਰ ਸਕਦਾ ਹੈ ਸੀਐਮ ਸਾਹਿਬ, ਕਿਉਂਕਿ ਜੋ ਅੱਜ ਸਾਨੂੰ ਖਬਰ ਮਿਲੀ ਆ ਵੀ ਸੀਐਮ ਸਾਹਿਬ ਬਿਮਾਰ ਹੋਣ ਕਰਕੇ ਜੋ ਮੋਹਾਲੀ ਹਸਪੀਟਲ ਉਸ ਦਾਖਲਾ। ਅਸੀਂ ਇਹ ਪਰਮਾਤਮਾ ਦੀ ਕਾਮਨਾ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਠੀਕ ਹੋ ਕੇ ਜਲਦੀ ਬਾਹਰ ਆਉਣ ਤੇ ਮੁਲਾਜ਼ਮਾਂ ਨਾਲ ਮੀਟਿੰਗ ਕਰਨ। ਹਾਂਜੀ ਮੈਡਮ ਜੀ।
ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਕਿਹੜਾ ਪੇ ਕਮਿਸ਼ਨ ਲਾਗੂ ਕਰਨਾ ਚਾਹੀਦਾ?
ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕਰਨਾ ਚਾਹੀਦਾ ਸੀ, ਪਰ ਸਰਕਾਰ ਵੱਲੋਂ ਧੱਕੇ ਨਾਲ ਉਹਨਾਂ ਨੂੰ ਸੱਤਵਾਂ ਪੇ ਕਮਿਸ਼ਨ ਲਾਗੂ ਕੀਤਾ ਜਾ ਰਿਹਾ ਹੈ। ਪਰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੇ ਮੋਹਾਲੀ, ਚੰਡੀਗੜ੍ਹ, ਜਲੰਧਰ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਸੰਗਰੂਰ ਵਿੱਚ ਧਰਨੇ ਲਾਏ। ਇਹ ਮੰਗ ਸੀ ਕਿ ਜੋ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਭਰਤੀ ਹੋਏ ਆ, ਉਹਨਾਂ ਨੂੰ ਛੇਵਾਂ ਪੇ ਕਮਿਸ਼ਨ ਹਰ ਹਾਲਤ ਤੇ ਲਾਗੂ ਕੀਤਾ ਜਾਵੇ। ਹਾਂਜੀ।
ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਕਦੋਂ ਤੱਕ ਰੈਗੂਲਰ ਕੀਤਾ ਜਾ ਸਕਦਾ?
ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮਾਂ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਕੱਚਾ ਸ਼ਬਦ ਕੱਟੂੰਗਾ, ਪਰ ਸਰਕਾਰ ਨੂੰ ਲਗਭਗ ਸਾਢੇ ਤਿੰਨ ਸਾਲ ਦਾ ਸਮਾਂ ਹੋ ਚੁੱਕਿਆ ਹੈ। ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਬਾਰਾਂ ਬਾਰਾਂ ਤਿੰਨ ਤਿੰਨ ਹਜ਼ਾਰ ਦੇ ਕੰਮ ਹੈ, ਠੇਕੇਦਾਰਾਂ ਕੋਲ ਵੀਹ ਵੀਹ ਸਾਲ ਤੋਂ ਕੰਮ ਕਰਦੇ ਆ। ਉਹਨਾਂ ਮੁਲਾਜ਼ਮਾਂ ਵਿੱਚੋਂ, ਕੱਚੇ ਕੰਮਾਂ ਵਿੱਚੋਂ ਕੋਈ ਕੰਮ ਪੱਕਾ ਨਹੀਂ ਕੀਤਾ ਗਿਆ। ਜੋ ਟੀਚਰ ਪੱਕੇ ਕੀਤੇ ਗਏ, ਅਸੀਂ ਧੰਨਵਾਦ ਵੀ ਕਰਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਕਿਉਂਕਿ ਜਿਹਨਾਂ ਟੀਚਰਾਂ ਦੀ ਤਨਖਾਹ ਬਹੁਤ ਘੱਟ ਸੀ, ਅਠਾਰਾਂ ਤਨਖਾਹ ਕਰਤੀ ਤੇ ਕੁਝ ਟੀਚਰਾਂ ਦੀ ਤਨਖਾਹ ਚੌਵੀ ਹਜ਼ਾਰ ਕਰ ਦਿੱਤੀ ਹੈ। ਅਠਵੰਜਾ ਸਾਲ ਤੱਕ ਉਹਨਾਂ ਨੂੰ ਪੱਕੇ ਵੀ ਕਰਤਾ ਹੈ। ਪਰ ਮੁੱਖ ਮੰਤਰੀ ਭਗਵੰਤ ਮਾਨ ਦੀ ਮੰਗ ਕਰਦੇ ਹਾਂ ਵੀ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਵਿੱਚ ਕੰਮ ਕਰਦੇ ਕੱਚੇ ਕੰਮ ਨੂੰ ਪੱਕਾ ਕੀਤਾ ਜਾਵੇ, ਨਹੀਂ ਘੱਟੋ ਘੱਟ ਤਨਖਾਹ ਉਹਨਾਂ ਦੀ ਤੀਹ ਹਜ਼ਾਰ ਰੁਪਏ ਕੀਤੀ ਜਾਵੇ।
ਪੰਜਾਬ ਸਰਕਾਰ ਮੁ- ਮੁਲਾਜ਼ਮਾਂ ਨੂੰ ਪੇ ਕਮਿਸ਼ਨ ਦਾ ਏਰੀਅਰ ਕਦੋਂ ਤੱਕ ਦੇ ਸਕਦੀ ਹੈ, ਇਸ ਬਾਰੇ ਥੋੜਾ ਜਿਹਾ ਚਾਨਣਾ ਪਾਓ।
ਪੰਜਾਬ ਸਰਕਾਰ ਨੇ ਕੈਬਨਿਟ ਮੰਤਰੀ ਮੰਡਲ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਸੀ ਕਿ ਅਸੀਂ ਜੋ ਪਝੱਤਰ ਸਾਲ ਤੋਂ ਉੱਪਰ ਆ, ਉਹਨਾਂ ਨੂੰ ਦੋ ਕਿਸ਼ਤਾਂ ਦੇ ਏਰੀਅਰ, ਜਾਂ ਜਿਹੜੇ ਹੋਰ ਮੁਲਾਜ਼ਮ ਆ, ਵੱਖ-ਵੱਖ ਉਮਰ ਵਿੱਚ ਵੰਡੀਆਂ ਪਾਤੀਆਂ। ਪੰਜਾਬ ਸਰਕਾਰ ਦੇ ਮੁਲਾਜ਼ਮ ਮੰਗ ਕਰਦੇ ਆ ਕਿ ਸਾਰੇ ਮੁਲਾਜ਼ਮ ਜੋ ਏਰੀਅਰ ਆ, ਦੋ ਜਾਂ ਚਾਰ ਕਿਸ਼ਤਾਂ ਵਿੱਚ ਦਿੱਤਾ ਜਾਵੇ। ਇਹ ਮੁੱਖ ਮੰਗ ਹੈ ਜੀ। ਹਾਂਜੀ ਭੈਣ ਜੀ।
ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ ਕਿਉਂ ਜ਼ਰੂਰੀ ਹੈ, ਇਸ ਬਾਰੇ ਡਿਟੇਲ 'ਚ ਦੱਸੋ।
ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ ਬਹੁਤ ਵੱਡੀ ਜ਼ਰੂਰੀ ਹੈ ਜੀ, ਕਿਉਂਕਿ ਜੇਕਰ ਪੁਰਾਣੀ ਪੈਨਸ਼ਨ ਸਕੀਮ ਲਾਗੂ ਹੁੰਦੀ ਆ ਤਾਂ ਮੁਲਾਜ਼ਮ ਦੀ ਜੋ ਪੈਨਸ਼ਨ ਆ ਉਹ ਪੈਂਤੀ ਹਜ਼ਾਰ, ਪੰਤਾਲੀ ਹਜ਼ਾਰ, ਪੰਜਾਹ ਹਜ਼ਾਰ, ਸੱਠ ਹਜ਼ਾਰ ਵੀ ਲੱਗਦੀ ਆ। ਪਰ ਜੋ ਐਨ ਪੀ ਐਸ ਨਵੀਂ ਪੈਨਸ਼ਨ ਸਕੀਮ ਆ, ਤਾਂ ਜਿਹੜੇ ਮੁਲਾਜ਼ਮ ਰਿਟਾਇਰ ਹੁੰਦੇ ਆ, ਉਹਨਾਂ ਦੀ ਪੈਨਸ਼ਨ ਆ ਜੋ ਪੱਚੀ ਹਜ਼ਾਰ, ਪੈਂਤੀ ਸੌ ਜਾਂ ਪੰਤਾਲੀ ਸੌ ਬਣਦੀ ਆ। ਪਰ ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮ ਮੰਗ ਕਰਦੇ ਆ ਕਿ ਪੁਰਾਣੀ ਪੈਨਸ਼ਨ ਸਕੀਮ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਹਰ ਹਾਲਤ ਤੇ ਲਾਗੂ ਕੀਤੀ ਜਾਵੇ। ਪਰ ਮਾਨ ਸਰਕਾਰ ਵੱਲੋਂ ਇੱਕ ਲੋਕ ਇੱਕ ਨੋਟਿਸ ਕੀਤਾ ਗਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਤੀ ਆ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਗਈ। ਅਸੀਂ ਫਿਰ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਕਿ ਪੁਰਾਣੀ ਪੈਨਸ਼ਨ ਸਕੀਮ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਹਰ ਹਾਲਤ ਤੇ ਲਾਗੂ ਕੀਤੀ ਜਾਵੇ। ਹਾਂਜੀ ਭੈਣ ਜੀ।
ਰਿਟਾਇਰਮੈਂਟ ਮੁਲਾਜ਼ਮਾਂ ਨੂੰ ਫੈਕਟਰ ਕਿੰਨਾ ਲਾਗੂ ਹੋਣਾ ਚਾਹੀਦਾ?
ਰਿਟਾਇਰਮੈਂਟ ਮੁਲਾਜ਼ਮਾਂ ਲਈ ਫੈਕਟਰ ਦੋ ਬਣਨਾ ਜ਼ਰੂਰੀ ਸੀ, ਸਰਕਾਰ ਮੰਨੀ ਵੀ ਸੀ, ਉਹਨਾਂ ਨੇ ਕੇਸ ਵੀ ਕੀਤਾ ਸੀ, ਹਾਈ ਕੋਰਟ ਜਿੱਤ ਵੀ ਗਏ ਨੇ, ਪਰ ਅਜੇ ਤੱਕ ਜੋ ਰਿਟਾਇਰਮੈਂਟ ਮੁਲਾਜ਼ਮਾਂ ਨੂੰ ਦੋ ਬਣਾ ਫੈਕਟਰ ਨਹੀਂ ਦਿੱਤਾ ਜਾ ਰਿਹਾ। ਇਹ ਮੁੱਖ ਮੰਗ ਆ ਤੇ ਅਸੀਂ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਵੀ ਦੋ ਬਣਾ ਫੈਕਟਰ ਲਾਗੂ ਕੀਤਾ ਜਾਵੇ ਤੇ ਪਿਛਲਾ ਬਣਦਾ ਹੀ ਦਿੱਤਾ ਜਾਵੇ।
ਧੰਨਵਾਦ ਜੀ।
ਮੈਂ ਤੁਹਾਨੂੰ ਕੋਈ ਦੇਖੋ ਜੀ।